ਇਸ ਵੀਡੀਓ ਰਾਹੀਂ ਅਸੀਂ ਭਾਰਤ ਦੇ 28 ਰਾਜਾਂ ਵਿੱਚੋਂ ਚਾਰ ਰਾਜਾਂ ਨੂੰ ਬੜੇ ਹੀ ਸੌਖੇ ਤਰੀਕੇ ਨਾਲ ਯਾਦ ਕਰਨਾ ਸਿੱਖਾਂਗੇ ਤੇ ਇਸੇ ਤਰ੍ਹਾਂ ਜਿਹੜੇ ਬਾਕੀ ਰਾਜ ਨੇ, ਉਹ ਵੀ ਹੌਲੀ ਹੌਲੀ ਕਰਦੇ ਜਾਵਾਂਗੇ। ਇਹਦੇ ਵਿੱਚ ਅਸੀਂ ਜੇ ਦੇਖਿਆ ਜਾਵੇ, Punjab, ਹਿਮਾਚਲ ਪ੍ਰਦੇਸ਼, ਉੱਤਰਾਖੰਡ ਅਤੇ ਹਰਿਆਣਾ। ਇਸ ਵੀਡੀਓ ਰਾਹੀਂ ਚਾਰ ਰਾਜ ਕਰਨੇ ਸਿੱਖਾਂਗੇ, ਜਿਹਦਾ ਬੜਾ ਹੀ ਸੌਖਾ ਤਰੀਕਾ ਗਾ। ਅੱਗੇ ਕਰਦੇ ਹਾਂ ਅਸੀਂ। ਜਿਵੇਂ ਕਿ ਸਾਨੂੰ ਪਤਾ, ਇੱਕ ਅਸੀਂ ਕਹਿ ਦਈਏ ਫੁੱਲ, ਫੁੱਲ ਜੇ ਅਸੀਂ ਮੰਨ ਕੇ ਚੱਲੀਏ ਵੀ ਜੋ ਇਹ ਚਾਰੇ ਤਿੰਨ ਸਟੇਟਸ ਨੇ, ਇਹਨਾਂ ਇਹ ਇੱਕ ਫੁੱਲ ਦੇ ਆਕਾਰ ਵਿੱਚ ਨੇ, ਪਹਿਲਾ ਫੁੱਲ, ਦੂਜਾ ਫੁੱਲ, ਤੀਜਾ ਫੁੱਲ। ਫਿਰ ਸਾਨੂੰ ਪਤਾ ਜਿਹੜਾ ਫੁੱਲ ਆ, ਉਹਦੀ ਡੰਡੀ ਕੀ ਹੁੰਦੀ ਆ? ਹਰੀ। ਹਰੀ ਤੋਂ ਕੀ ਬਣ ਜਾਊਗਾ? ਹਰਿਆਣਾ। ਤਾਂ ਫੁੱਲ ਸ਼ਬਦ ਤੋਂ ਅਸੀਂ ਜੇ ਪੀ ਤੋਂ ਮੰਨੀਏ ਤਾਂ Punjab, ਐਚ ਤੋਂ ਹਿਮਾਚਲ ਪ੍ਰਦੇਸ਼, ਯੂ ਤੋਂ ਉੱਤਰਾਖੰਡ। ਤਾਂ ਅਸੀਂ ਇਹਦੇ ਵਿੱਚ ਤਿੰਨ ਰਾਜ ਬੜੇ ਸੌਖੇ ਤਰੀਕੇ ਨਾਲ ਯਾਦ ਕਰ ਸਕਦੇ ਹਾਂ, Punjab, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ। ਦੇ ਫੁੱਲ ਦਾ ਅਸੀਂ ਮੰਨੀਏ, ਸਾਨੂੰ ਪਤਾ ਵੀ ਫੁੱਲ ਦੀ ਡੰਡੀ ਕਿਹੋ ਜਿਹੀ ਹੁੰਦੀ ਹੈ? ਹਰੀ। ਤਾਂ ਹਰੀ ਸ਼ਬਦ ਤੋਂ ਕੀ ਬਣ ਗਿਆ? ਹਰੇ ਤੋਂ ਕੀ ਬਣ ਗਿਆ? ਹਰਿਆਣਾ। ਉੱਪਰ ਸਾਨੂੰ ਪਤਾ ਹੀ ਹੈਗਾ ਜੰਮੂ ਕਸ਼ਮੀਰ ਅਤੇ ਲਦਾਖ। ਤਾਂ ਸਾਡੇ ਇਸ ਤਰ੍ਹਾਂ ਚਾਰ ਰਾਜ ਸੌਖੇ ਤਰੀਕੇ ਨਾਲ ਅਤੇ ਦੋ ਸਾਨੂੰ ਉੱਪਰ ਪਤਾ ਜੋ ਕਿ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, ਜੰਮੂ ਕਸ਼ਮੀਰ ਅਤੇ ਲਦਾਖ। ਤਾਂ ਅਸੀਂ ਇਸ ਵੀਡੀਓ ਰਾਹੀਂ ਚਾਰ ਰਾਜ ਯਾਦ ਕਰਨੇ ਸਿੱਖੇ, Punjab, ਹਿਮਾਚਲ ਪ੍ਰਦੇਸ਼, ਉੱਤਰਾਖੰਡ ਅਤੇ ਹਰਿਆਣਾ। ਅਤੇ ਇਸ ਤਰ੍ਹਾਂ ਅਸੀਂ ਜਿਹੜੇ ਬਾਕੀ ਰਾਜ ਨੇ, ਉਹ ਵੀ ਅਸੀਂ ਦੋ ਜਾਂ ਤਿੰਨ ਵੀਡੀਓ ਵਿੱਚ ਯਾਦ ਕਰ ਲਾਂਗੇ ਅਤੇ ਸਾਨੂੰ ਪਤਾ ਵੀ ਨਹੀਂ ਲੱਗਣਾ ਕਿ ਸਾਡੇ ਕਦੋਂ ਯਾਦ ਹੋ ਗਏ। ਧੰਨਵਾਦ।